ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਨਵਜੋਤ ਸਿੰਘ ਗਿੱਲ ਫਰੋਮ ਪਾਤੜਾਂ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ, ਜਿਨ੍ਹਾਂ ਨੂੰ ਸਮੂਹ ਸੰਗਤ ਭਾਈ ਸੁਖਰਾਜ ਸਿੰਘ ਛੰਨਾ ਦੇ ਨਾਮ ਤੇ ਜਾਣਦੀ ਹੈ ਜੀ, ਜੋ ਸਾਨੂੰ ਸਮੇਂ-ਸਮੇਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਦੇ ਹਨ, ਗੁਰਬਾਣੀ ਵਿਚਾਰਾਂ ਸਾਨੂੰ ਸੁਣਾਉਂਦੇ ਹਨ ਅਤੇ ਸਾਡੇ ਜੀਵਨ ਦੇ ਵਿੱਚ ਬਹੁਤ ਵੱਡੀ ਕ੍ਰਾਂਤੀ ਲੈ ਕੇ ਆਏ ਹਨ। ਰੂਹਾਨੀਅਤ ਦੇ ਨਾਮ ਤੇ ਸਾਡੇ ਜੀਵਨ ਨੂੰ ਜੋੜ ਕੇ ਸਾਡੇ ਮਨਾਂ ਨੂੰ ਸ਼ਾਂਤੀ ਪ੍ਰਦਾਨ ਕਰਦੇ ਹਨ। ਉਹਨਾਂ ਦੇ ਅੱਜ ਜਨਮ ਦਿਨ ਦੀਆਂ ਸਮੂਹ ਸੰਗਤਾਂ ਵੱਲੋਂ ਭਾਈ ਸਾਹਿਬ ਭਾਈ ਸੁਖਰਾਜ ਸਿੰਘ ਛੰਨਾ ਜੀ ਬਾਬਾ ਜੀ ਨੂੰ ਸਮੂਹ ਸੰਗਤਾਂ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਅਕਾਲ ਪੁਰਖ ਅੱਗੇ, ਪਰਮਾਤਮਾ ਦੇ ਅੱਗੇ ਬੇਨਤੀ ਕਰਦਾ ਹਾਂ ਕਿ ਸਾਡੇ ਸਤਿਕਾਰਯੋਗ ਬਾਬਾ ਜੀ ਭਾਈ ਸੁਖਰਾਜ ਸਿੰਘ ਛੰਨਾ ਨੂੰ ਐਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਲੈਂਦੇ ਰਹਿਣ ਅਤੇ ਬਾਬਾ ਜੀ ਨੂੰ ਲੰਮੀਆਂ ਉਮਰਾਂ ਬਖਸ਼ਣ, ਹਰ ਮੈਦਾਨ ਫਤਿਹ ਬਖਸ਼ਣ। ਸਮੂਹ ਸੰਗਤ ਨੂੰ ਗੁਰੂ ਨਾਨਕ ਨਾਮ ਸੰਗਤ ਵੱਲੋਂ ਬਾਬਾ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਬੇਸ਼ੱਕ ਗੁਰੂ ਸਿੱਖ ਮਤ ਦੇ ਵਿੱਚ ਜਨਮ ਮਰਨ ਦਾ ਕੋਈ ਸੋਗ ਨਹੀਂ, ਜਨਮ ਦਾ ਕੋਈ ਸੋਗ ਨਹੀਂ ਔਰ ਮਰਨ ਦਾ ਕੋਈ ਸੋਗ ਨਹੀਂ। ਜਨਮ ਦਾ ਕੋਈ ਵਧਾਈਆਂ ਨਹੀਂ ਔਰ ਮਰਨ ਦਾ ਕੋਈ ਸੋਗ ਨਹੀਂ। ਫਿਰ ਵੀ ਬਾਬਾ ਜੀ ਦੀਆਂ ਲੰਮੀਆਂ ਸੇਵਾਵਾਂ ਨੂੰ ਦੇਖ ਕੇ ਹੋਏ ਮੇਰੇ ਹਿਰਦੇ ਵਿੱਚ ਇਹ ਵਿਚਾਰ ਆਇਆ, ਮੈਂ ਸਮੂਹ ਸੰਗਤ ਦੇ ਅੱਗੇ ਇਹ ਵਿਚਾਰ ਆਪਣੇ ਮਨ ਦੇ ਰੱਖੇ ਹਨ। ਆਪਣੇ ਵੱਲੋਂ ਫਿਰ ਔਰ ਸਾਰੀ ਸੰਗਤ ਵੱਲੋਂ ਬਾਬਾ ਜੀ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਪਰਮਾਤਮਾ ਜੀ ਇਹਨਾਂ ਦੀ ਚੜ੍ਹਦੀ ਕਲਾ ਰੱਖਣ, ਹਰ ਮੈਦਾਨ ਫਤਿਹ ਕਰਨ। ਐਸੇ ਤਰ੍ਹਾਂ ਪਰਮਾਤਮਾ ਅੱਗੇ ਮੇਰੀ ਬੇਨਤੀ ਹੈ ਵੀ ਜੋ ਟਾਈਮ ਟਾਈਮ ਤੇ ਸਿਰ ਤੇ ਆਪਾਂ ਨੂੰ ਰੂਹਾਨੀਅਤ ਦੇ ਵਿਚਾਰ ਦੀਵਾਨ ਹਰ YouTube ਦੇ ਵਿੱਚ, ਹਰ ਹਫਤੇ YouTube ਦੇ ਉੱਤੇ ਉਹਨਾਂ ਦੇ ਵਿਚਾਰ ਦੀਵਾਨ ਸਮੂਹ ਸੰਗਤਾਂ ਦੇ ਵਿੱਚ ਰੱਖਦੇ ਹਨ। ਮੈਂ ਬਾਬਾ ਜੀ ਦਾ ਸਮੂਹ ਸੰਗਤਾਂ ਵਿੱਚੋਂ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਹਾਂ। ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਇਸ ਦੀਵਾਨਾਂ ਦਾ ਲਾਹਾ ਖੱਟਦੀਆਂ ਹਨ। ਹਰ ਹਫਤੇ ਬਾਬਾ ਜੀ ਆਪਦੇ ਜੋ ਦੀਵਾਨ ਦੇ ਵਿਚਾਰ ਨੇ YouTube ਵੱਲੋਂ ਹਰ ਸੰਗਤ ਨੂੰ ਪਹੁੰਚੇ ਜਾਂਦੇ ਹਨ। ਇਹਨਾਂ ਦਾ ਬਹੁਤ ਬਹੁਤ ਦਿਲੋਂ ਸਤਿਕਾਰ, ਧੰਨਵਾਦ। ਫਿਰ ਆਪਣੇ ਵੱਲੋਂ, ਸਮੂਹ ਸੰਗਤ ਵੱਲੋਂ ਬਾਬਾ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਬਾਬਾ ਜੀ ਨੂੰ ਚੜ੍ਹਦੀ ਕਲਾ ਬਖਸ਼ਣ। ਗੁਰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।